ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ। ਹਾਂਜੀ ਚਾਚੂ ਜੀ, ਅੱਜ ਕਿਆ ਕਰਨ ਲੱਗੇ ਆ?
ਹਾਂਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਰੀਪਰ ਕੱਢਿਆ ਆਪਣਾ, ਤੇ ਇਹਦੀ ਸਫਾਈ ਸਫੂਈ ਕਰਕੇ ਫਿਰ ਅੱਜ ਇਹਦੀ ਰਿਪੇਅਰ ਕਰਨੀ ਦੇਖਦੇ ਆ। ਬਾਕੀ ਬਾਈ ਨੂੰ ਪੁੱਛਦਾ ਵੀ ਕੀ ਕੀ ਚੇਂਜ ਹੋਊਗਾ ਇਹਦਾ, ਬਲੇਡ ਚੇਂਜ ਹੋਣਗੇ।
ਅੱਛਾ ਜੀ।
ਝਾਰਨਾ ਦਾ ਆਪਾਂ ਜਿਹੜਾ ਉਹਦਾ ਪਿਛਲੇ ਸਾਲੇ ਪਾਇਆ।
ਪਿਛਲੇ ਸਾਲ ਨਾ।
ਹਾਂ, ਤੇ ਬਾਕੀ
ਤੇ ਆਪਣਾ ਮਾਡਲ ਕਿਹੜਾ ਪਹਿਲਾਂ ਤਾਂ ਐਂ ਦੱਸ ਦਿਓ।
ਮਾਡਲ ਉੱਨੀ ਸ਼ਾਇਦ ਲਿਖਿਆ ਉਹਦੇ ਉੱਪਰ,
ਪਰਲੀ ਸਾਈਡ ਹੋਊਗਾ, ਆਪਾਂ ਪਰਲੀ ਸਾਈਡ ਤੇ।
ਉੱਨੀ ਮਾਡਲ ਆ ਇਹ, ਦੋ ਹਜ਼ਾਰ ਉੱਨੀ। ਇਹ ਆਪਣੀ ਅੰਦਰ ਖੜਨ ਕਰਕੇ ਆ ਸਾਫ ਆਇਨ ਕੰਡੀਸ਼ਨ।
ਹੂੰ। ਸਾਫ ਪਿਆ ਰੰਗ ਵੀ, ਤੁਸੀਂ ਰੰਗ ਵੀ ਦੇਖੋ ਇੱਕ ਵਾਰੀ।
ਹਾਂ, ਉੱਨੀ ਚ ਦੇ ਲਾ ਹੁਣ ਤੂੰ ਕਿੰਨਾ ਚੱਲ ਗਿਆ, ਚੌਵੀ, ਪੰਜ ਸਾਲ ਹੋ ਗਏ, ਪੰਜ ਛੇ ਸਾਲ, ਛੇ ਸਾਲ ਹੋ ਗਏ ਰੀਪਰ ਦਾ ਰੰਗ ਨਹੀਂ ਉਤਰਿਆ ਹੈਗਾ ਸ਼ੈੱਡ 'ਚ ਖੜਨ ਕਰਕੇ, ਐ ਸਾਫ ਆ।
ਹੂੰ। ਹਾਂ, ਇਹ ਮਲੇਰਕੋਟਲੇ ਤੋਂ ਲਿਆਂਦਾ ਤਾ ਨਾ?
ਹਾਂ, ਮਲੇਰਕੋਟਲੇ, ਮਲੇਰਕੋਟਲੇ ਵਾਲਿਆਂ ਦਾ ਰੀਪਰ ਕੇ ਐਸ।
ਹਾਂ।
ਬਾਈ ਸਾਂਭ ਦੀ ਗੱਲ ਹੁੰਦੀ ਆ, ਜਿੰਨੀ ਆਪਾਂ ਸਾਂਭ ਰੱਖੂਗੇ ਚੀਜ਼ ਦੀ ਉਨੀ ਵਧੀਆ ਚੱਲੂ।
ਹੁਣ ਮੇਰੇ ਜਾਂ ਮੈਂ ਹੋਇਆ ਤਾਂ ਉਦੋਂ ਵੀ ਪੈ- ਬਾਅਦ ਚ ਲਿਆਂਦਾ ਤਾ, ਇੱਕ ਸਾਲ
ਤੇਰਾ ਸੱਤ ਦਾ ਜਨਮ ਆ ਇਹ, ਅੱਠ ਦਾ, ਇਹ ਨੌ ਦਾ, ਫਿਰ
ਨਾ, ਅੱਠ ਦਾ, ਨੌ ਦਾ, ਉਹੀ ਆ, ਸੰਭਾਲ ਤੇ ਆ
ਤੇਰੇ ਹਾਣ ਦਾ ਇਹ, ਤੇਰੇ ਹਾਣ ਦਾ ਟਰੈਕਟਰ।
ਨਾ। ਮੈਂ ਟਰੈਕਟਰ ਤੋਂ ਇੱਕ ਸਾਲ ਬੜਾ।
ਤੂੰ ਇੱਕ ਸਾਲ ਬੜਾ ਦੇ ਲਾ ਹੁਣ ਕੰਡੀਸ਼ਨ ਦੇ ਲਾ ਐਨ ਪਈ ਆ।
ਨਹੀਂ, ਪਰ ਇਹ ਨਵੇਂ ਸਾਲ ਵਾਲੇ ਦਿਨੇ ਲਿਆਂਦਾ ਤਾ ਹਨਾ?
ਹਾਂ, ਜਨਵਰੀ ਚ ਲਿਆਂਦਾ ਤਾ।
ਫਿਰ ਤਾਂ ਮੈਂ ਤੇ ਤਿੰਨ ਕੁ, ਅਹ, ਮਹੀਨੇ ਛੋਟੇ ਆ।
ਆਹੋ, ਇਹ ਨੌ ਚ ਲਿਆਂਦਾ ਤਾ ਆਪਾਂ ਪਹਿਲੇ ਮਹੀਨੇ ਜਨਵਰੀ ਚ, ਪਤਾ ਨੀ ਕਿੰਨੀ ਪੰਦਰਾਂ ਨੂੰ, ਪਤਾ ਨੀ ਕਿੰਨੀ ਨੂੰ, ਚੌਦਾਂ ਨੂੰ।
ਅੱਛਾ।
ਇਹ ਜੱਦਾਂ ਹੀ ਦੇ ਲਾ ਤੂੜੀ ਵਾਲੀ ਪਾ ਚੱਲ ਰਿਹਾ, ਕੋਈ ਲੀਕਿੰਗ ਨਹੀਂ ਇਹਦੀ, ਕੋਈ ਕੁਛ ਨਹੀਂ।
ਹੂੰ। ਸੰਭਾਲ ਤੇ ਹੁੰਦਾ ਹੈ।
ਸੰਭਾਲ ਤੇ ਡਿਪੈਂਡ, ਨਾਲੇ ਅੰਦਰ ਖੜਦਾ ਨਾ ਬਸ ਜੀਰੀ ਵਾਲੇ ਸੀਜ਼ਨ ਸੀਜ਼ਨ ਇਹਨੇ ਬਾਹਰ ਖੜਦਾ, ਤੇ ਕੱਦੂ ਕੁੱਦੂ ਕਰਦੇ ਰਹੇ ਐਤਕੀ ਤਾਂ ਕਿਹਾ ਉਹਦੇ ਨਾਲ ਕਰੀਏ ਕੱਦੂ
ਐਤਕੀ ਡੈਡੀ ਕਹਿੰਦਾ ਇਹਦੇ ਨਾਲ ਕਰਨਾ ਹੈ।
ਬਾਹਰੋਂ ਟਾਇਰ ਨਾਲ।
ਹੂੰ।
ਬਾਕੀ ਸੰਭਾਲ ਦੀ ਗੱਲ ਹੁੰਦੀ ਆ,
ਐਤਕੀ ਦੇਖਦੇ ਆ ਬੈਡ ਬੂਡ।
ਸਾਰੀ ਨਾ
ਬਾਈ ਇੱਕ ਗੱਲ ਹੋਰ ਆ, ਜੇ ਕਿਸੇ ਕੋਲ ਤੇਰਾਂ ਦੇ ਬੈਡ ਹੋਏ ਜੈਕ ਵਾਲੇ ਤਾਂ ਆਪਾਂ ਨਾਲ ਸੰਪਰਕ ਕਰਿਓ ਜੀ, ਕਮੈਂਟ ਕਰ ਲਓ ਚਾਹੇ ਸੰਪਰਕ ਕਰ ਲਿਓ, ਇੱਕ ਗੱਲ ਆ।
ਕਮੈਂਟ ਕਰਕੇ ਦੱਸਿਓ। ਤੇ ਬਾਕੀ ਤੇਰੇ ਡੈਡੀ ਨੂੰ ਪੁੱਛਦੇ ਆ ਹੁਣ ਵੀ ਕੀ ਕੀ ਰਹਿ।
ਇੱਕ ਵਾਰੀ ਨਿਗਾਹ ਮਰਾ ਦਈਏ ਸਾਰੇ ਪਾਸੇ।
ਇੱਕ ਦੀਆਂ ਬੈਲਟਾਂ ਜ਼ਰੂਰ ਪਾਉਣੀ ਆਪਾਂ ਨੇ, ਵੀ ਉਹ ਬੈਲਟ ਟੁੱਟੀ ਹੋਈ ਇਹਦੀ, ਉਹ ਜ਼ਰੂਰ ਪਾਉਣੀ ਆ, ਥੱਲੜੀ ਥੱਲੜੀ
ਆਲੀਆਂ ਆਲੀ ਹੂੰ ਪਾਉਣੇ ਵਾਲੀ ਆ।
ਇਹਦਾ ਸੀਜ਼ਨ ਤਾਂ ਲਾ ਗਈ ਸੀ ਐਤਕੀ, ਲਿਆ ਕੇ ਰੱਖੀ ਹੋਈ ਆ, ਉਹ ਪਾਉਣੀ ਆ ਐਤਕੀ।
ਹੂੰ।
ਉਹ ਪੁਲੀਆਂ ਪਲੀਆਂ ਖੋਲ ਕੇ ਪਊਗੀ ਨਾ।
ਬਾਕੀ ਡੈਡੀ ਦੱਸਦਾ ਕੀ ਕੀ ਕੰਮ ਹੋਣੇ ਵਾਲਾ ਇਹਦੇ ਚ।
ਬਾਕੀ ਆ ਬਲੇਡ ਬਲੂਡ ਦਾ ਚੇਂਜ ਹੋਣੇ ਉਹ ਆ।
ਹੁਣ ਇੱਕ ਵਾਰੀ ਇਹਨੂੰ ਸਾਫ਼ ਕਰਕੇ
ਬਾਕੀ ਦਾ ਕੰਮ ਇਹਦਾ ਓਕੇ ਆ, ਬਾਕੀ ਕੰਮ ਓਕੇ ਆ, ਕੋਈ ਹੋਰ।
ਆਪਣਾ ਜਾਣੀ ਕਿ ਹੁਣ ਤੇ ਸੀਜ਼ਨ ਸਟਾਰਟ ਆ, ਰਿਪੇਅਰਿੰਗ ਹੋ ਗਈ ਮਸ਼ੀਨਰੀ ਦੀ, ਬਾਕੀ ਜਿਹੜੀ ਹੂੰ ਬਾ ਅੱਜ ਤੋਂ ਇਹਦੀ ਲਾ ਜਾਣਾ।
ਹਾਂ, ਬਸ ਆਹ ਰਹਿ ਗਿਆ, ਡੇਢ ਮਹੀਨਾ ਰਹਿ ਗਿਆ। ਮਾਰਚ ਅਪ੍ਰੈਲ ਦੇ ਤਕਰੀਬਨ ਪੰਦਰਾਂ ਤੋਂ ਕਣਕਾਂ ਵੱਢਣੀ ਸ਼ੁਰੂ ਹੋ ਜਾਂਦੀਆਂ ਨੇ, ਡੇਢ ਕੁ ਮਹੀਨਾ ਰਹਿ ਗਿਆ।
ਹੂੰ ਬਾ ਆਪਣੇ ਫਿਰ ਤਾਂ ਕੰਟੀਨਿਊ ਚੱਲਣਗੇ ਬਲੌਗ ਸਾਰੇ ਦਿਨ।
ਹਾਂ, ਫੇਰ ਤਾਂ ਆਪਾਂ ਲਗਾਤਾਰ ਪਾਈ ਜਾਣੇ ਆ।
ਹੂੰ ਅੱਬਲ ਮੈਂ ਤਾਂ ਅੱਜ ਤੋਂ ਹੀ ਉਹ ਕਰ ਦੇਣਾ।
ਹੁਣ ਇੱਕ ਆਪਣੀ ਆ, ਹੁਣ ਇੱਕ ਆਪਣੀਆਂ ਦੋ ਮੱਝਾਂ ਸੂਣੇ ਵਾਲੀਆਂ ਨੇ।
ਹੂੰ
ਇੱਕ ਦਾ ਸੂਪੀ ਹੁਣ ਉਹਨੇ ਸੈਗ ਦਾ ਦੇ ਆ ਮੇਲ ਚਾਲੀ ਇੱਕ ਬਾਹੜ ਦਾ।
ਹੂੰ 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 ਹੂੰ
ਇੱਕ ਆਪਣੀ ਹਰਿਆਣੇ ਵਾਲੀ ਮੱਝ ਖੜੀ ਆ, ਉਹ ਉਹ ਜਿਹੜੀ ਪਰਲੀ ਖੜੀ ਆ ਪੀਲੀ ਪੀਲੀ ਮੋਰੀ ਵਾਲੀ, ਉਹਦੇ ਦੋ ਕੁ ਮਹੀਨੇ ਰਹਿੰਦੇ ਆ ਸੂਣ ਦੇ।
ਕਿਹੜੀ? ਆਓ ਪਰਲੀ ਪੀਲੀ ਆ। ਹਾਂ,
ਤੇ ਉਹਦੇ ਲੁਧਿਆਣਾ ਯੂਨੀਵਰਸਿਟੀ ਗੜਵਾਸੂ ਦਾ, ਯੂਨੀਵਰਸਿਟੀ ਨੀਲੀ ਰਾਵੀ, ਲੁਧਿਆਣਾ ਯੂਨੀਵਰਸਿਟੀ ਗੜਵਾਸੂ ਨੀਲੀ ਰਾਵੀ ਦਾ ਬੁੱਲ ਦਾ ਸੀਮਨ ਲੱਗਿਆ ਵਾ ਪੰਜ ਸੌ ਸੱਤ ਨੰਬਰ।
ਅੱਛਾ ਜੀ,
ਬਹੁਤ ਵਧੀਆ ਬੁੱਲ ਆ ਵੀ, ਬੱਚੇ ਬਹੁਤ ਕੰਮ ਦੇ ਆਉਂਦੇ ਆ ਉਹਦੇ।
ਠੀਕ ਹੈ ਠੀਕ ਹੈ।
ਤੇ ਉਹਦਾ ਆਪਾਂ ਦਿਖਾਵਾਂਗੇ ਬੱਚਾ ਕਿਵੇਂ ਦਾ।
ਅੱਛਾ ਜੀ,
ਤੇ ਉਹਦੇ ਬਾਅਦ ਚ ਫੇਰ ਆਪਣੀ ਝੋਟੀ ਜਿਹੜੀ ਸੂਣੀ ਵਾਲੀ ਆ ਉਹ, ਉਹਦੇ ਬਾਅਦ ਚ ਸੂਪੂਗੀ ਦੋ ਕੁ ਮਹੀਨੇ ਬਾਅਦ।
ਹਾਂ, ਅੱਛਾ ਜੀ।
ਉਹਦੇ ਉਹਦੇ ਆਪਣੀ ਜਿਹੜੀ ਮੰਗਲ ਦੀ ਦਿਖਾਈ ਆਪਾਂ ਕੱਟੀ, ਮੰਗਲ ਦੀ ਕੱਟੀ ਦਿਖਾਵਾਂਗੇ ਆਪਾਂ।
ਚਲੋ ਬਾਕੀ ਹੂੰ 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 ਉਹ ਵਾਲੀ।
ਉਹਦਾ ਸੀਮਨ ਦਵਾ ਤੇ ਰਿਪੀਟ ਕਰਿਆ ਆਪਾਂ ਨੇ।
ਅੱਛਾ ਜੀ।
ਮੰਗਲ ਦੇ H S B Mangal ਦੀਆਂ ਬਹੁਤ ਵਧੀਆ ਕੱਟੀਆਂ ਆਉਂਦੀਆਂ ਨੇ, ਕੱਦ ਕੁੱਦ ਬਹੁਤ ਆ।
ਇੱਕ ਚਾਚੂ ਆਪਣੇ ਕਿਹੜੀ ਮੰਗਲ ਵਾਲੀ?
ਆ ਜਾਂਦੇ ਉਹ ਦਿਖਾ ਦਿੰਦੇ ਆਪਾਂ ਕੱਟੀ ਉਹ ਮੰਗਲ ਦੀ, ਜਿਹੜਾ ਸੀਮਨ ਆਪਾਂ ਰਿਪੀਟ ਕਰਿਆ।
ਚਲੋ
ਤੇ ਬਾਕੀ ਫਿਰ ਇੰਨੇ ਤੇਰਾ ਡੈਡੀ ਆਉਂਦਾ, ਉਹ ਟਰੈਲੀ ਤੋਂ ਰਿਹਾ, ਫਿਰ ਉਹ ਤੈਨੂੰ ਜਾਣਕਾਰੀ ਦਊਗਾ ਵੀ ਕੀ ਕੀ ਰਿਪੇਅਰ ਕਰਨਾ ਆਪਾਂ ਨੇ, ਮਸ਼ੀਨ ਦੀ ਕੀ ਕੀ ਰਿਪੇਅਰ ਕਰਨੀ ਆ। ਆਹ ਦੇਖ,
ਚਾਚੂ, ਇੱਕ ਆਪਾਂ ਨੇ ਆ ਜਿਹੜਾ ਕੰਪਰੈਸ਼ਰ ਪੰਪ ਆ, ਇਹਦਾ ਵੀ ਅਹ, ਆਪਾਂ ਨੇ ਇੱਕ ਸਾਲ ਬਾਅਦ ਦਾ ਰਿਵਿਊ ਦੇਣਾ।
ਹਾਂ, ਪਿਛਲੇ ਸਾਲ ਆਪਾਂ ਪਾਈ ਦੀ ਵੀਡੀਓ ਦੀ, ਚੱਲ ਰਿਹਾ ਵਧੀਆ ਇਹਨ।
ਹੂੰ
ਤੇ
ਆਪਾਂ ਨੇ ਰਿਵਿਊ ਐਨ ਦੇਣਾ ਇਹਦਾ, ਇੱਕ ਲੈ ਦੀ ਵੀਡੀਓ ਪਾਵਾਂਗੇ ਆਪਾਂ।
ਹਾਂ, ਆਹ ਕੱਟੀ ਦੇਖ ਲੈ, ਮੰਗਲ ਬੁੱਲ ਦੀ, ਐਚ ਐਸ ਬੀ ਮੰਗਲ ਦੀ, ਤੇ ਇਹ ਚ ਪੰਜ ਮਹੀਨੇ ਦੀ ਹੋ ਗਈ ਇਹ।
ਇਹਦੀ ਏਜ ਕੀ ਹੈ?
ਤੇ ਇਹਦਾ ਆਪਾਂ ਫਿਰ ਰਿਪੀਟ ਜਿਹੜਾ ਸੀਮਨ ਮੰਗਲ ਦਾ ਦੀਵਾਰ ਤੇ ਕਰਿਆ ਤਾ, ਝੋਟੀ ਤੇ ਲਵਾਇਆ ਤਾਂ ਪਹਿਲੀ ਵਾਰ ਦੇਖ ਲੈ, ਇੱਕ ਇੱਕ ਵਾਰ ਟੀਕਾ ਲਵਾਇਆ ਉਹਦੇ, ਜਦੇ ਰਿਸੀਵ ਕਰ ਗਈ ਉਹ।
ਹੂੰ
ਤੇ ਇਹਨਾਂ ਦੇ ਐਚ ਐਸ ਬੀ ਵਾਲਿਆਂ ਦੇ ਇੰਨੇ ਰਿਜ਼ਲਟ ਨਹੀਂ ਵਧੀਆ।
ਇਹ ਚਾਚੂ ਇੱਕ ਮੈਨੂੰ ਆਹ ਗੱਲ ਦੱਸ, ਕਈ ਬੰਦੇ ਕਹਿੰਦੇ ਵੀ ਸਰਕਾਰੀ ਟੀਕੇ ਆ ਜਿਹੜੇ ਉਹਨਾਂ ਦਾ ਰਿਜ਼ਲਟ ਜ਼ਿਆਦਾ ਹੁੰਦਾ ਹੈ, ਤੇ ਜਿਹੜੇ ਆਪਣੇ ਦੂਏ ਹੁੰਨੇ ਆ ਜਿਵੇਂ
ਹਾਂ, ਸਰਕਾਰੀ ਤਾਂ ਯਾਰ ਜਿਹੜੇ ਹੁਣ ਐਚ ਐਲ ਡੀਆਂ ਦੇ ਉਹ ਝੋਟੇ ਵਧੀਆ ਨੇ। ਹੁਣ ਜਿਹੜੇ ਐਚ ਐਸ ਬੀ ਦੇ ਆ
ਵੀ ਮੈਂ ਕਈ ਬੰਦਿਆਂ ਤੋਂ ਸੁਣਿਆ ਕਹਿੰਦੇ ਰਿਜ਼ਲਟ ਜਿਹੜੇ ਸਰਕਾਰੀ ਟੀਕੇ ਆ ਉਹਨਾਂ ਦਾ ਜ਼ਿਆਦਾ ਵਧੀਆ ਹੁੰਦਾ ਹੈ, ਜਿਹੜੇ ਆਮ ਕਹਿੰਦੇ ਫੇਮਸ ਬੋਲਾਂ।
ਹੂੰ ਨਹੀਂ, ਜਿਹੜੇ ਮੋਟੇ ਮੋਟੇ ਅਗਲਾ ਕਹੀਦਾ ਵੀ ਮੋਟੇ ਬੁੱਲ ਆ, ਵੀ ਉਹਨਾਂ ਨੂੰ ਸੀਮਨ ਨਾ ਲਵਾਓ।
ਹੁਣ ਮੈਨੂੰ ਇੰਨੀ ਜਾਣਕਾਰੀ ਤਾਂ ਹੈ ਨਹੀਂ। ਹਾਂ।
ਹੁਣ ਤਾਂ ਰਿਜ਼ਲਟ ਤੇ ਡਿਪੈਂਡ ਆ ਯਾਰ ਵੀ ਰਿਜ਼ਲਟ ਕਿਵੇਂ ਆ ਨਾ, ਕਿਵੇਂ ਉਹਦੇ ਕੱਟੀਆਂ ਦੁੱਧ ਦੇ ਰਹੀਆਂ ਨੇ।
ਹੂੰ।
ਹੁਣ ਜਿਹੜੇ ਆਹ ਇਹਨੇ ਐਚ ਐਸ ਬੀ ਕੋਲ ਜਿਹੜੇ ਬੁੱਲ ਨੇ, ਇਹ ਸਾਰੇ ਕੋਈ ਕਿਸੇ ਦਾ ਬਾਪ ਹੈਗਾ ਐਚ ਐਲ ਡੀ ਦਾ, ਕੋਈ ਕਿਸੇ ਦਾ, ਮਤਲਬ ਇਹਨੇ ਸਾਰੇ ਟੋਟਲ ਹਰਿਆਣੇ ਚੋਂ ਇਕੱਠੇ ਕਰਕੇ ਬੁੱਲ ਤਿਆਰ ਕਰੇ ਆ, ਵੀ ਕਿਸੇ ਕਿਸੇ ਦੇ ਫੇਮਸ ਬੰਦਿਆਂ ਤੋਂ ਬੁੱਲ ਲਏ ਨੇ।
ਅੱਛਾ।
ਹੁਣ ਰਿਜ਼ਲਟ ਵੀ ਤਾਂ ਤੇਰੇ ਸਾਹਮਣੇ ਦੇ ਲਾ, ਕੱਟੀ ਆਪਣੇ ਕੋਲ ਕੋਈ ਇਹੋ ਜਿਹੀ ਆਈ ਨਹੀਂ, ਕੱਦ ਦੇਖ ਲੈ ਕਿੱਡਾ ਇਹਦਾ।
ਹੂੰ।
ਰਸੀਵ ਵੀ ਨਾਲੇ ਮੈਸਾਂ ਕਰ ਰਹੀਆਂ ਨੇ, ਜਿਹਦੇ ਇੱਕ ਵਾਰ ਟੀਕਾ ਲੱਗ ਗਿਆ ਉਹ ਹਿੱਲਦੀ ਨਹੀਂ ਮੁੜ ਕੇ। ਹੁਣ ਆਪਾਂ ਇਹਦੀ ਮਾਂ ਹੈ ਜਿਹੜੀ, ਪਹਿਲਾਂ ਉਹਦੀ ਮਾਂ ਦੇ ਆ ਲਵਾਇਆ ਤਾ ਮੰਗਲ ਦਾ, ਹੁਣ ਇਹਦੀ ਮਾਂ ਹੁਣ ਦੁਬਾਰਾ ਤੇ ਆਪਾਂ ਟੀਕਾ ਲਵਾਇਆ ਐਚ ਐਸ ਬੀ ਪ੍ਰਧਾਨ ਦਾ ਲਵਾਇਆ, ਉਹਦੇ ਨਾਲ ਜਦੇ ਰਿਸੀਵ ਕਰ ਗਈ ਪਹਿਲੀ ਵਾਰ ਚ। ਉਹ ਖੜੀ ਇਹਦੀ ਮਾਂ ਨਾ, ਉਹ ਅੰਦਰ ਇੱਧਰ
ਇੱਧਰ ਇੱਕ ਮਿੰਟ, ਆਪਾਂ ਨਿਗਾਹ ਮਰਾ ਦਈਏ।
ਉਹ ਚੈੱਕ ਪਾਸ ਹੋ ਗਈ, ਆਪਾਂ ਚੈੱਕ ਪਾਸ ਕਰਾਤੀ, ਉਹ ਦੋ ਮਹੀਨੇ ਦੀ ਗੱਭਣ ਆ ਉਹ ਐਚ ਐਸ ਬੀ ਪ੍ਰਧਾਨ ਬੁੱਲ ਤੋਂ।
ਅੱਛਾ ਜੀ।
ਤੇ ਬਾਕੀ ਆਪਾਂ ਹੁਣ ਸੂਰ ਜਿਹੜਾ ਆਪਣਾ ਕਰਮਵੀਰ ਆ, ਕਰਮਵੀਰ ਹਰਿਆਣੇ ਵਾਲਾ ਬਾਈ ਆ ਜਿਹੜਾ ਬਰੀਡਰ ਕਰਮਵੀਰ ਦੇ, ਉਹਦੇ ਨਾਂ ਸੀਮਨ ਆਉਂਦਾ ਕੇ ਐਫ ਬੀ ਦੇ ਨਾਂ ਤੇ ਆਉਂਦਾ ਉਹਦਾ ਸੀਮਨ ਬੈਂਕ ਦਾ, ਸੀਮਨ ਬੈਂਕ ਦਾ। ਤੇ ਉਹਦਾ ਬੁੱਲ ਆ ਸੂਰਵੀਰ, ਉਹਦੇ ਐਤਕੀ ਆਪਾਂ ਨੇ ਸੀਮਨ ਲਏ ਤੇ ਦਸ ਸੀਮਨ ਲਏ ਤੇ ਉਹਦੇ ਆਪਾਂ ਚਾਰ ਮੱਝਾਂ ਦੇ ਲਵਾਏ ਐਤਕੀ। ਤੇ ਉਹਦਾ ਹੁਣ ਇੱਕ ਮੱਝ ਚੈੱਕ ਪਾਸ ਹੋਣੇ ਵਾਲੀ ਆ ਪੰਦਰਾਂ ਵੀਹ, ਤੇ ਉਹਦਾ ਰਿਜ਼ਲਟ ਦੇਖਦੇ ਹਾਂ ਹੁਣ ਆਪਾਂ ਕਿਵੇਂ ਆ, ਤੇ ਆਪਾਂ ਦਰਸ਼ਕਾਂ ਨੂੰ ਉਹ ਵੀ ਦਿਖਾਵਾਂਗੇ ਵੀ ਉਹਦੇ ਬੱਚੇ ਸੂਰਵੀਰ ਦੇ ਕਿਵੇਂ ਦੇ ਆਉਂਦੇ ਆ। ਕੱਦ ਬਹੁਤ ਉਹਦਾ, ਬਹੁਤ ਵਧੀਆ ਝੋਟਾ ਹੈ। ਤੇ ਉਹਦਾ ਜਿਹੜਾ ਬਾਪ ਆ ਸੂਰਵੀਰ ਦਾ, ਜਿਹੜਾ ਬਾਈ ਕੋਲੇ ਆ ਪੁਰਾਣਾ ਬੁੱਲ ਆ ਉਹਦਾ, ਉਹ ਆ, ਉਹਦੇ ਬੁੱਲ ਦਾ ਨਾਮ ਹੈਗਾ ਇਹਦਾ ਜਿਹੜਾ ਯੁਵਰਾਜ, ਤੇ ਇੱਕ ਜਿਹੜਾ ਸੂਰਵੀਰ ਦਾ ਬਾ ਉਹ ਕਹਾਣੀ ਉਹਦਾ ਫਾਦਰ ਆ, ਉਹ ਹੈਗਾ ਜੋਗਰਾਜ।
ਇਹ ਜਾਣੀ ਕਿ ਟੋਟਲੀ ਆਪਣੀ ਜਿਹੜੀ ਹੁਣ ਆਪਾਂ ਬਰੀਡ ਤਿਆਰ ਕਰ ਰਹੇ ਆ, ਇਹ ਹਰਿਆਣੇ ਕਿੰਨੀ ਦੀ ਆ?
ਇਹ ਮੰਨ ਲਾ ਹਰਿਆਣੇ ਦੀ ਬਰੀਡ ਤਿਆਰ ਹੋ ਰਹੀ ਹੈ ਆਪਣੀ, ਤਾਂ ਹੀ ਤਾਂ ਕੱਦ ਇਹੋ ਜਿਹਾ।
ਅੱਛਾ ਜੀ।
ਨਹੀਂ ਆਪਾਂ ਪਹਿਲਾਂ ਮੈਂ ਸੋਚਦਾ ਹੁੰਦਾ ਤਾ ਵੀ ਹਰਿਆਣੇ ਕੋਲੋਂ ਇਹੋ ਜਿਹੀਆਂ ਕੱਟੀਆਂ ਕਿਵੇਂ ਤਿਆਰ ਹੋ ਜਾਂਦੀਆਂ, ਦੇਖ ਲਾ ਹੁਣ ਆਹ ਚੀਜ਼ ਆ, ਇਹ ਕੱਟਿਆਂ ਤੇ ਡਿਪੈਂਡ ਹੁੰਦਾ ਵੀ ਜਿਹੜੇ ਵਧੀਆ ਬੁੱਲ ਨੇ ਉਹਦੇ ਆਪਣੇ ਆਪ ਆਟੋਮੈਟਿਕ ਕੱਦ ਵਧੀਆ ਆਉਂਦੇ ਨੇ। ਹੁਣ ਪੰਜ ਮਹੀਨੇ ਦੀ ਦੇਖ ਲੈ ਇਹ।
ਜੇ ਚਾਚੂ ਤੈਨੂੰ ਸਹੀ ਗੱਲ ਦੱਸਾਂ, ਮੈਨੂੰ ਇੰਨੀ ਨੌਲੇਜ ਤਾਂ ਹੈ ਨਹੀਂ ਇਹਨਾਂ ਡੰਗਰਾਂ ਦੀ, ਤੈਨੂੰ ਜ਼ਿਆਦਾ ਹੈ।
ਹਾਂ ਹਾਂ
ਫਿਰ ਜਾਣੀ ਕਿ ਇੱਧਰ ਪੰਜਾਬ ਵਾਲੀ ਬਰੀਡ ਰੱਖ ਕੇ ਫਾਇਦਾ ਕਿ ਹਰਿਆਣੇ ਵਾਲੀ? ਉਹ
ਪੰਜਾਬ ਵਾਲੀ ਨੀ ਯਾਰ,
ਜਿਹਨੇ ਜੇ ਤਾਂ ਆਪਾਂ ਨੇ ਮਤਲਬ ਵੀ ਦੁੱਧ ਵਾਲਾ ਕੰਮ ਕਰਨਾ, ਮਿਲਕਿੰਗ ਦਾ।
ਇਹ ਗੱਲ ਪਤਾ ਕੀ ਹੁੰਦੀ ਆ, ਪੰਜਾਬ ਵਾਲਾ ਹਰਿਆਣੇ ਵਾਲੀ ਗੱਲ ਨਹੀਂ ਹੁੰਦੀ, ਇਹ ਗੱਲ ਹੁੰਦੀ ਆ ਬਰੀਡ ਕਰੈਕਟਰ।
ਹੂੰ।
ਜਿਹੜੇ ਹੁਣ ਜਿਵੇਂ ਇਹ ਆਹ ਹੁਣ ਜਿਵੇਂ ਕੱਟੀ ਤਿਆਰ ਹੋ ਰਹੀ ਆ, ਮੈਂ ਦੱਸਦਾ ਹੁਣ ਤਿਆਰ ਤਾਂ ਇਹ ਆਪਾਂ ਕਰੀ ਆ ਟੀਕਾ ਵਧੀਆ ਲਵਾ ਕੇ, ਤਾਂ ਹੀ ਕਹਿੰਦੇ ਹੁੰਦੇ ਆ ਵੀ ਬਰੀਡ ਤਾਂ ਸੁਧਰੂਗੀ ਵੀ ਜੇ ਵਧੀਆ ਟੀਕੇ ਲਓ।
ਹੂੰ।
ਹੁਣ ਜਿਵੇਂ ਆਪਣੇ ਕੋਲ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿੱਲੋ ਵਾਲੀਆਂ ਮੈਸਾਂ ਨੇ, ਠੀਕ ਹੈ, ਉਹਦੀ ਹੁਣ ਇੱਕ ਆਪਣੇ ਕੋਲ ਜਿਹੜੀ ਮਿਨੀ ਝੋਟੀ ਆਈ ਆ, ਉਹਦੀ ਮਾਂ ਹੈਗੀ ਆ ਦਸ ਕਿੱਲੋ ਵਾਲੀ, ਠੀਕ ਹੈ, ਉਹਦੇ ਆਪਾਂ ਉਹਦੀ ਮਾਂ ਦੇ ਲਵਾਇਆ ਤਾਂ ਸੁਲਤਾਨ ਬੁੱਲ ਦਾ ਟੀਕਾ, ਜਿਹੜਾ ਉਹ ਸੁਲਤਾਨ ਬੁੱਲ ਮਰ ਗਿਆ।
ਹੂੰ। ਹੂੰ। ਅੱਛਾ।
ਮੱਡੂ ਖੇੜਾ ਪਤਾ ਨੀ ਕਿਵੇਂ ਇੱਕਣਾ ਪਿੰਡ ਗਾਉਂ ਦਾ ਪਿੰਡ ਦਾ ਨਾਂ ਤਾਂ ਉਹਨਾਂ ਨੇ ਮੱਡੂ ਖੇੜਾ ਪਤਾ ਨੀ ਇੱਕਣਾ, ਮੈਂ ਭੁੱਲ ਗਿਆ।
ਹਾਂ ਹਾਂ ਹਾਂ।
ਉਹ ਝੋਟਾ ਮਰ ਗਿਆ, ਉਹਦੀ ਦੇ ਕੱਟੀ ਆਪਣੇ ਕੋਲ ਮੀਣੀ ਆ। ਹੁਣ ਇਹ ਉਹਦੀ ਮਾਂ ਦਸ ਕਿੱਲੋ ਕਰ ਰਹੀ ਆ, ਇਹ ਹੁਣ ਪੰਦਰਾਂ ਸੋਲਾਂ ਕਿੱਲੋ ਕਰ ਰਹੀ ਆ ਦੂਏ ਸੂਏ। ਇੱਕਣਾ ਜਿਹੜੀ ਬਰੀਡ ਵੱਧ ਫਰਕ ਪੈਂਦਾ ਹੁੰਦਾ, ਹੌਲੀ ਹੌਲੀ ਤਰੱਕੀ ਹੋ ਜਾਂਦੀ ਹੈ ਵੀ ਉਹਦੀ ਜਿਹੜੀ ਕੱਟੀ ਹੈਗਾ ਸਾਨੂੰ ਵੱਧ ਦੁੱਧ ਤੋਂ।
ਮਤਲਬ ਵੀ ਟੀਕੇ ਵਧੀਆ ਲਵਾ ਕੇ ਉਹ ਫਾਇਦਾ ਹੈ।
ਟੀਕੇ ਵਧੀਆ ਲਵਾ ਕੇ ਫਾਇਦਾ, ਜੇ ਵਧੀਆ ਉਹਦੇ ਟੀਕੇ ਦਾ ਰਿਜ਼ਲਟ ਹੋਊਗਾ, ਦੁੱਧ ਵੱਧ ਹੋਊਗਾ, ਆਟੋਮੈਟਿਕ ਦੁੱਧ ਵੱਧ ਜਾਊਗਾ। ਇਹ ਇਹ ਚੱਕਰ ਹੁੰਦਾ। ਹੁਣ ਜਿਵੇਂ ਆਹ ਝੋਟੀ ਆ, ਇਹਦੀ ਮਾਂ ਹੈਗੀ ਚੌਦਾਂ ਕਿੱਲੋ ਵਾਲੀ, ਹੁਣ ਇਹ ਪਹਿਲੜ ਮੇਰੀ ਉਮੀਦ ਆ ਵੀ ਪੰਦਰਾਂ ਸੋਲਾਂ ਕਿੱਲੋ ਦੁੱਧ ਕਰੂਗੀ ਆਰਾਮ ਨਾਲ।
ਹਾਂ। ਅੱਛਾ ਜੀ।
ਜਿਵੇਂ ਕੱਦ ਇਹਦਾ ਸਨੱਖ ਬਣਾ ਏ, ਠੀਕ ਆ, ਸੀਲ ਹੁੰਦੀਆਂ ਨੇ ਇਹ ਵਧੀਆ ਟੀਕੇ ਦੀਆਂ ਝੋਟੀਆਂ।
ਅੱਛਾ ਜੀ।
ਇਹ ਚੱਕਰ ਹੁੰਦਾ, ਬਰੀਡ ਹੌਲੀ ਹੌਲੀ ਤਿਆਰ ਹੁੰਦੀ ਹੈ। ਜੇ ਆਪਾਂ ਵਧੀਆ ਸੀਮਨ ਤੇ ਕੰਮ ਕਰੂੰਗੇ ਤਾਂ ਬਰੀਡ ਤਿਆਰ ਹੁੰਦੀ। ਜੇ ਆਪਾਂ ਦੇਖੀਏ ਜਿਹੜਾ ਲਾ ਗਿਆ ਡਾਕਟਰ ਲਾ ਗਿਆ, ਫਿਰ ਬਰੀਡ ਬਰੀਡ ਨਹੀਂ ਤਿਆਰ ਹੁੰਦੀ। ਆਪਾਂ ਨੂੰ ਧਿਆਨ ਰੱਖਣਾ।
ਜਾਣੀ ਕਿ ਹੁਣ ਆਪਾਂ ਟੋਟਲੀ ਬਰੀਡ ਤੇ ਕੰਮ ਕਰ ਰਹੇ ਹਾਂ।
ਹਾਂ, ਬਰੀਡ ਤੇ ਤਿਆਰ ਕਰੇ। ਇਹ ਆਪਣੇ ਉਹਦੇ ਲਾ ਨੀਲੀ ਰਾਵੀ ਦੀ ਲਾਹੌਰੀ ਬੁੱਲ ਜਿਹੜਾ ਪਾਕਿਸਤਾਨ ਦਾ ਬੁੱਲ ਆ ਉਹ ਲਾਹੌਰੀ।
ਅੱਛਾ। ਹਾਂ। ਇਹਦੀ ਏਜ ਕਿਆ ਹੈ?
ਇਹ ਤੋਂ ਬੜੀ ਆ, ਦੇਖ ਲਾ, ਇਹ ਤੋਂ ਬੜੀ ਆ। ਆਹ ਕੱਟੀ ਪੰਦਰਾਂ ਦਿਨ, ਪੰਦਰਾਂ ਵੀਹ ਦਿਨ ਦਾ ਕੱਦ ਦਾ ਆਹੀ ਦਾ ਫਰਕ ਆ, ਦੇ ਲਾ ਫਿਰ ਚੀਜ਼ ਦਾ।
ਲੱਗਦੀ ਛੋਟੀ ਆ।
ਇਹ ਪੰਦਰਾਂ ਦਿਨ ਬੜੀ ਆ, ਇਹ ਪੰਦਰਾਂ ਵੀਹ ਦਿਨ ਛੋਟੀ ਆ।
ਇਹ ਉਹ ਵੀ ਹੈਲਦੀ ਲੱਗਦੀ ਹੈ, ਹੈਲਦੀ ਨਹੀਂ ਲੱਗ ਰਹੀ, ਮਤਲਬ ਵੀ
ਇਹਦਾ ਫਿਰ ਇਹ ਇਹ ਆਪਣੇ ਟੀ ਆਪਣੇ ਬਾਪ ਬਾਪ ਤੇ ਗਈ ਆ ਇਹ।
ਸਿਹ ਸਿਹਤ ਉਹਦੀ ਵਧੀਆ ਲੱਗਦੀ ਹੈ, ਇਹਦੀ ਨਹੀਂ ਲੱਗ ਰਹੀ, ਇਹ ਉਹ ਵੀ ਛੋਟੀ ਲੱਗਦੀ ਆ।
ਹਾਂ, ਇਹਦੇ ਬਾਪ ਦਾ ਕੱਦ ਫਿਰ ਘੱਟ ਆ, ਉਹੀ ਚੱਕਰ ਆ ਨਾ। ਜਿਹੜਾ ਲਾਹੌਰੀ ਬੁੱਲ ਆ ਉਹਦਾ ਕੱਦ ਠੀਕ ਠੀਕ ਜਿਹਾ, ਜਿਹੜਾ ਮੰਗਲ ਬੁੱਲ ਆ ਉਹਦਾ ਕੱਦ ਬਹੁਤ ਆ, ਟਰੈਕਟਰ ਜਿੱਡਾ ਉੱਚਾ ਉਹ।
ਹਾਂ।
ਡਿਪੈਂਡ ਤਾਂ ਆ ਨਾ।
ਬੱਲੇ ਬੱਲੇ। ਆਹ ਆਪਣਾ ਇਹ ਕੱਟਾ।
ਦੁੱਧ ਇਹ ਵੀ ਵਧੀਆ ਕਰਦੀਆਂ ਨੇ। ਇਹ ਸੈਗ ਦਾ ਆ ਗਿਆ, ਸੈਗ ਦਾ ਚਾਲੀ ਇੱਕ ਬਾਟ ਦਾ।
ਅੱਛਾ, ਸਾਈਡ ਦਾ।
ਇਹਦਾ ਪੰਜ ਛੇ ਕੁ ਦਿਨ ਦਾ ਹੀ ਹੋਇਆ। ਇਹ ਵੀ ਕੱਟਾ ਵਧੀਆ ਹੈ, ਤਿਆਰ ਕਰਾਂਗੇ ਇਹਨੂੰ, ਦੇਖਾਂਗੇ ਪਾਲ ਕੇ।
ਆਪਾਂ ਹੁਣ ਕਿੰਨੇ ਕੱਟੇ ਤਿਆਰ ਕਰ ਰਹੇ ਹਾਂ?
ਕੱਟੇ ਤਾਂ ਹੁਣ ਆਪਣੇ ਕੋਲ ਹਲੇ ਆਹੀ ਆਇਆ, ਬਾਕੀ ਉਹ ਤਾਂ ਹਲੇ ਕੋਈ ਖਾਸ ਨਹੀਂ ਹੈਗੀ। ਆਹੀ ਕੱਟਾ ਵਧੀਆ, ਇਹਨੂੰ ਤਿਆਰ ਕਰਾਂਗੇ, ਬਾਪੂ ਨੇ ਤਿਆਰ ਕਰਨਾ, ਕੱਟਾ ਬਹੁਤ ਤੇਜ਼ ਆ।
ਅੱਛਾ ਜੀ।
ਤੇ ਰੱਖ ਲਾਂਗੇ ਤਿਆਰ ਕਰਕੇ, ਟੀਕਾ ਵਧੀਆ ਇਹ।
ਹੁਣ ਆਪਾਂ ਫਿਰ ਜੇ ਪੁੱਛੀਏ ਤਾਂ ਕੱਟੀਆਂ ਕਿੰਨੀਆਂ ਕੁ ਤਿਆਰ ਹੋ ਰਹੀਆਂ ਆਪਣੇ ਕੋਲ?
ਕੱਟੀਆਂ ਆਪਣੇ ਕੋਲ ਦੋ ਤਾਂ ਆਹ ਹੋ ਗਈਆਂ, ਇੱਕ ਆਪਣੇ ਕੋਲ ਐਲ ਡੀ ਐਫ ਦੇ ਅਮਰ ਬੁੱਲ ਦੀ ਆ, ਉਹ ਹੋ ਗਈ ਤੇਰਾਂ ਕੁ ਮਹੀਨਿਆਂ ਦੀ, ਉਹ ਆਪਾਂ ਹੁਣ ਦਿਖਾਵਾਂਗੇ।
ਹਾਂ। ਅੱਛਾ ਜੀ।
ਉਹ ਉਧਰ ਖੜੀਆਂ ਪਰ ਸ਼ੈੱਡ 'ਚ ਕੱਢ ਕੇ ਲਿਆਉਣੀ ਆ ਹੁਣ। ਇੱਕ ਆਪਣੇ ਕੋਲ ਵੀਰਾਵਾਲੀ ਦੇ ਭਾਰਤ ਬੁੱਲ ਦੀ ਆ, ਉਹ ਹੋ ਗਈ ਤਕਰੀਬਨ ਤੇਰਾਂ ਚੌਦਾਂ ਮਹੀਨਿਆਂ ਦੀ। ਕੱਟੀਆਂ ਆਪਣੇ ਕੋਲ ਚਾਰ ਤਾਂ ਐਨ ਪੂਰੀਆਂ ਵਧੀਆ ਟੀਕੇ ਦੀਆਂ ਨੇ।
ਅੱਛਾ ਜੀ।
ਬਾਕੀ ਦੋ ਨੇ ਜਿਹੜੇ ਉਹ ਤੇਰਾ ਮਾਮਾ ਦੇ ਗਿਆ ਤਾਂ ਆਪਾਂ ਨੇ, ਉਹ ਵੀ ਤਿਆਰ ਕਰ ਰਹੇ ਆ। ਇੱਕ ਦਾ ਟੀਕਾ ਲੱਗ ਗਿਆ।
ਅੱਛਾ ਜੀ।
ਹਾਂ, ਤੇ ਬਾਕੀ ਹੁਣ ਆਪਾਂ ਗਾਹਾਂ ਤੇ ਸੀਮਨ ਤੇ ਕੰਮ ਕਰ ਰਹੇ ਹਾਂ, ਵਧੀਆ ਸੀਮਨ ਲਾਉਂਗੇ ਤਾਂ ਹੀ ਕੱਟੀਆਂ ਜਿਹੜੀਆਂ ਹੁਣ ਤਿਆਰ ਹੋ ਰਹੀਆਂ, ਤਾਂ ਹੀ ਤਿਆਰ ਹੋਣਗੀਆਂ।
ਆਪਾਂ ਫਿਰ ਇੱਕ ਜੇ ਅੱਜ ਤਾਂ ਆਪਾਂ ਨੇ ਮੈਸਾਂ ਤੇ ਗੱਲ ਕਰਤੀ, ਆਪਾਂ ਕੱਲ ਨੂੰ ਜਾਂ ਪਰਸੋਂ ਨੂੰ ਗਾਇਆਂ ਦੀ ਵੀ ਕਰਨੀ ਆ। ਕਈ ਵੀਰ ਗਾਇਆਂ ਦਾ ਵੀ ਕੰਮ ਕਰਦੇ ਆ ਜਾਂ ਕਰਨਾ ਚਾਹੁੰਦੇ ਆ।
ਗਾਂ ਦੇ ਵੀ ਗਾਂ ਦੇ ਵੀ ਆਪਾਂ ਵਧੀਆ ਸਾਈਜ਼ ਦਾ ਸੀਮਨ ਲਵਾਉਂਦੇ ਆ, ਏ ਬੀ ਐਸ ਦਾ।
ਹਾਂ, ਉਹ ਆਪਾਂ ਫਿਰ ਕੱਲ ਦੀ ਜਾਂ ਪਰਸੋਂ ਦੀ ਵੀਡੀਓ 'ਚ ਦੱਸ ਦਾਂਗੇ।
ਹਾਂ, ਉਹ ਭਲੇ ਆਪਣੇ ਕੋਲ ਇੱਕ ਟੌਪ ਦੀ ਕੋਈ ਬੱਚੀ ਨਹੀਂ ਆਈ ਹੈਗੀ। ਜਰਸੀ ਦੀਆਂ ਆਪਣੇ ਕੋਲ ਆਈਆਂ ਡੈਨਮਾਰਕ ਦੀ ਜਾਂ ਸੈਕ ਦੀਆਂ ਨੇ।
ਹਾਂ, ਆਪਾਂ ਫਿਰ ਬਾਅਦ ਚੋਂ ਦੱਸ ਦਾਂਗੇ ਟੋਟਲੀ, ਨਾਲੇ ਵਿਊ ਦੱਸ ਦਾਂਗੇ, ਨਾਲੇ ਆਪਾਂ ਉਦਣੇ ਉਹਦੇ 'ਚ ਆਪਾਂ ਕੰਪਰੈਸ਼ਰ ਦਾ ਵੀ ਦੱਸ ਦਾਂਗੇ।
ਹਾਂ ਠੀਕ, ਠੀਕ ਆ, ਠੀਕ। ਹਾਂ, ਕੰਪਰੈਸਰ ਦਾ
ਹੂੰ ਆਪਾਂ ਨੇ ਇੱਕ ਹੋਰ ਕੰਮ ਕਰਨਾ ਚਾਚੂ, ਆਪਣੇ ਅਰਜਨ ਦਾ ਉਹ ਕਰਨਾ ਰਿਵਿਊ ਇੱਕ ਹੋਰ ਮੋਟਰ ਤੇ ਲਿਜਾ ਕੇ।
ਮੋਟਰ ਤੇ ਲਿਆ ਕੇ ਰਿਵਿਊ ਬਣਾ ਦਾਂਗੇ ਵੀਡੀਓ, ਕੋਈ ਗੱਲ
ਹੂੰ ਬੜਾ ਆਪਾਂ ਨੇ ਹੁਣ ਬੜਾ ਕਰਨਾ। ਪਹਿਲਾਂ ਆਪਾਂ ਨੇ ਮਿੰਟਾਂ 'ਚ ਦੱਸਤਾ ਤਾਂ ਜਾਂ ਲੈ ਲਿਆ ਤਾਂ, ਕਿਉਂਕਿ ਜਾਂ ਪਤਾ ਹੁੰਦਾ ਨਹੀਂ ਤਾਂ ਵੀ ਫੋਰ ਬਾਈ ਫੋਰ ਕਿਵੇਂ ਗੇਅਰ ਆ, ਹੁਣ ਆਪਾਂ ਨੂੰ ਨੌਲੇਜ ਹੋ ਗਈ ਜ਼ਿਆਦਾ।
ਨਾਲ ਜੋ। ਨਾਲੇ ਹੁਣ ਇੱਕ ਸੀਜ਼ਨ ਵੀ ਲਾਤਾ ਆਪਾਂ ਤੂੜੀ ਵਾਲਾ ਉਹਦੇ ਫਿਰ ਵਧੀਆ ਚੱਲਦਾ।
ਹਾਂ, ਤੂੜੀ ਵਾਲਾ ਲੱਗ ਗਿਆ ਹਨਾ।
ਐਂ ਦੇਖ ਲੈ ਵੀ ਤੂੰ ਅਰਜਨ ਦੀ ਉਹਦੀ ਚਲਾਈ ਇੰਨੀ ਫਰਕ ਆ ਨਾ, ਇਹ ਥੋੜਾ ਜਿਹਾ ਕਲੱਚ ਮੰਗਦਾ ਜੌਂਡੀਅਰ, ਤੇ ਉਹ ਤਾਂ ਐਂ ਆ ਵੀ ਮਸ਼ੀਨ ਨੂੰ ਦਮ ਦਵਾਉਣਾ ਨਾ, ਉਹਨੂੰ ਕੋਈ ਪਰਵਾਹ ਨਹੀਂ ਹੈਗੀ।
ਬਈ ਉਹ ਹੈ ਨਾ, ਪਾਵਰ ਵੱਧਦਾ ਉਹਦੀ।
ਕਲੱਚ ਪਾਵਰ ਵੱਧਦਾ, ਨਾਲੇ ਉਹ ਵੀ ਬਹੁਤ ਐਂ ਆਰਾਮ ਨਾਲ ਚੱਲਦਾ ਬਹੁਤ।
ਅੱਛਾ।
ਚਲਾਈ ਤੂੜੀ ਵਾਲੀ ਦਾ ਤਾਂ ਪਤਾ ਹੀ ਨਹੀਂ ਲੱਗਦਾ ਵਿੱਚ ਤੂੜੀ ਵਾਲੀ ਪਾਈ ਆਰਾਮ ਨਾਲ ਬੰਦਾ ਚਲਾਈ ਜਾਂਦਾ ਬੈਠਾ।
ਆਪਣੇ ਵੀਰ ਜੀ ਇੱਕ ਤਾਂ ਇੰਸਟਾ ਤੇ ਵੀ ਹੈਗਾ ਨਾ ਆਪਣਾ ਪੇਜ, ਇੰਸਟਾ ਤੇ Guru nanak Dairy Farm, ਉਹਦੇ ਪਰ ਵੀ ਕਰ ਲਿਓ ਆਪਾਂ ਨੂੰ ਫੋਲੋ, ਤੇ ਆਪਣਾ ਫੇਸਬੁੱਕ ਤੇ ਵੀ ਹੈਗਾ, ਉਹਨੂੰ ਵੀ ਕਰ ਲਓ ਫੋਲੋ।
ਹਾਂ, ਫੇਸਬੁੱਕ ਤੇ, ਫੇਸਬੁੱਕ
ਤੇ ਹੁਣ YouTube ਤੇ ਤਾਂ ਤੁਸੀਂ ਦੇਖ ਵੀ ਰਹੋਗੇ, ਕਈ ਵੀਰ ਫੇਸਬੁੱਕ ਤੇ ਵੀ ਦੇਖਦੇ ਹੋਵੋਗੇ। ਲਾਈਕ ਲੂਈ ਕਹਿਣ ਦੱਬ ਕੇ ਕਰਿਆ ਕਰੋ। ਆਪਾਂ ਪਹਿਲਾਂ ਮਾੜੇ ਬਿਜੀ ਹੋ ਗਏ ਤੇ ਬਰੀਡ ਤਿਆਰ ਕਰਨ ਲੱਗ ਗਏ ਤੇ ਤਾਂ ਕਰਕੇ ਵੀਡੀਓ ਨਹੀਂ ਆਈਆਂ ਕਈ ਦਿਨ ਮਹੀਨਿਆਂ ਦੀਆਂ।
ਕਿਉਂ ਸਿਆਲ 'ਚ ਥੋੜਾ ਟਾਈਮ ਘੱਟ, ਸਿਆਲ ਹੁੰਦਾ ਇੱਕ ਤਾਂ ਫਿਰ ਟਾਈਮ ਘੱਟ ਹੁੰਦਾ, ਫਿਰ ਐਂ ਹੁੰਦਾ।
ਹੂੰ ਕੰਮ ਆਪਾਂ ਨੂੰ ਜ਼ਿਆਦਾ ਹੁੰਦਾ, ਬਰੀਡ ਤਿਆਰ ਕਰਦੇ ਆ।
ਹਾਂ, ਫਿਰ ਇੱਧਰ ਵੀ ਥੋੜਾ ਧਿਆਨ ਦੇਣਾ ਪੈਂਦਾ, ਤੂੰ ਫਿਰ ਸਕੂਲ ਚਲੇ ਜਾਂਦਾ ਤਾ, ਤੇ ਕੋਈ ਇੱਕਣਾ ਵੀਡੀਓ ਵੀਡੀਓ ਬਣਾਉਣ ਵਾਲਾ ਘੱਟ ਹੁੰਦਾ ਨਾ, ਉਹ ਚੱਕਰ ਪੈ ਜਾਂਦਾ।
ਹੂੰ ਹੂੰ
ਹੁਣ ਚੱਲ ਦਿਨ ਖੁੱਲ ਗਏ, ਹੁਣ ਆਪਾਂ ਵੀਡੀਓ ਪਾਈ ਜਾਵਾਂਗੇ ਨਾਲ ਦੀ ਨਾਲ।
ਹੂੰ ਚਲੋ ਬਾਕੀ ਹੁਣ ਦੰਨੇ ਆ ਉਹਦੇ ਬਾਰੇ ਡਿਟੇਲ ਵੀ ਕੀ ਕੀ ਕੰਮ ਹੋਣੇ ਵਾਲਾ ਆਪਣੀ ਉਹਦੇ ਚ ਮਸ਼ੀਨ 'ਚ।
ਮਸ਼ੀਨ ਬਾਰੇ ਦੱਸ ਦਿੰਦੇ ਆਪਾਂ।
ਹੂੰ ਵੀ ਮਿੱਤਰੋ ਹੋ ਗਈ ਇਹਦੀ ਵਾਸ਼ਿੰਗ ਸਟਾਰਟ। ਬਾ ਵਾਸ਼ਿੰਗ ਕਰਕੇ ਉਹਦੇ ਬਾਅਦ ਚੋਂ ਆਪਾਂ ਇਹਦੀ ਰਿਪੇਅਰ ਕਰ ਦੇਣੀ।
ਪਾਣੀ ਬੰਦ ਕਰੀ।
ਚਾਚੂ ਪਾਣੀ ਬੰਦ ਕਰਿਓ। ਚਲੋ ਹੁਣ ਤੋਂ ਵਾਸ਼ਿੰਗ, ਫਿਰ ਆਪਾਂ ਬਾਅਦ ਚੋਂ ਦੱਸਦੇ ਆ ਰਿਪੇਅਰ ਦਾ ਇਹਦਾ ਕੀ ਕੀ ਉਹ ਹੋਊਗਾ। ਠੀਕ ਹੈ ਜੀ, ਆਪਾਂ ਨੇ ਮਸ਼ੀਨ ਦਿੱਤੀ ਧੋ ਤੇ ਆਪਾਂ ਡੈਡੀ ਨੂੰ ਪੁੱਛਦੇ ਆਂ ਵੀ ਇਹ ਕਿਆ ਕਿਆ ਰਿਪੇਅਰ ਹੋਣਾ। ਹਾਂਜੀ ਡੈਡੀ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਡੈਡੀ ਆਪਾਂ ਨੇ ਇਹਦੇ 'ਚ ਐਤਕੀ ਕਿਆ ਕਿਆ ਰਿਪੇਅਰ ਕਰਨੀ ਆ?
ਰਿਪੇਅਰ ਤਾਂ ਇਹਦੇ ਬਲੇਟ ਆ, ਬਾਕੀ ਤਾਂ ਸਾਰੀ ਠੀਕ ਹੈ, ਓਕੇ ਆ, ਨਵੀਂ ਮਸ਼ੀਨ।
ਅੱਛਾ ਚਾਚੂ ਇੱਕ ਬੈਲਟ ਕਹਿ ਰਹੇ ਤੇ ਪਰਲੀ।
ਆਹ ਉਹ ਪਰਲੀ ਕਟਰਵਾਲ ਵਾਲੀ ਜਿਹੜੀ ਉਹ ਮੂਹਰਲਾ ਆਹ ਚਲਾਉਂਦੀ ਆ, ਇਹ ਬਦਲਾਂਗੇ ਬਲੇਟ ਨਾ ਹਰ ਬੈਲਟ।
ਹਾਂ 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 ਅੱਛਾ ਹਾਂ
ਤੇ ਆਪਾਂ ਪਹਿਲਾਂ ਨਹੀਂ ਧੋਂਦੇ ਹੈਗੇ, ਆਪਾਂ ਪਹਿਲਾਂ ਤਾਂ ਝਾੜ ਕੇ ਖੜਾ ਦਿੰਦੇ ਆ ਮਸ਼ੀਨ ਨੂੰ।
ਹਾਂ
ਹੁਣ ਰਿਪੇਅਰ ਕਰਨ ਲੱਗੇ, ਹੁਣ ਧੋ ਦਾਂਗੇ ਸਾਰੀ।
ਅੱਛਾ ਜੀ।
ਹਾਂ,
ਮਤਲਬ ਵੀ ਆਪਾਂ ਸੀਜ਼ਨ ਤੇ ਬਾਅਦ ਚੋਂ ਤਾਂ ਝਾੜ ਕੇ ਖੜਾਉਣੇ ਆ।
ਝਾੜ ਕੇ ਖੜਾ ਦਿੰਦੇ ਆ, ਹੁਣ ਧੋ ਕੇ ਆਪਾਂ ਰਿਪੇਅਰ ਕਰਾਂਗੇ।
ਹਾਂ
ਗਰਦ ਫਰਦ ਸਾਰੀ ਉੱਤਰ ਜਾਂਦੀ ਆ,
ਹਾਂ ਜਿਵੇਂ ਕਈ ਥਾਂ ਤੇ ਜ਼ਿਆਦਾ ਗਰੀਸ ਗਰੂਸ ਜਿਹਾ ਲੱਗਿਆ ਵਾ ਹੁੰਦਾ, ਉਹ ਹੋ ਜਾਂਦਾ।
ਆਹ ਝਾੜ ਦੇਣਾ ਹੁਣ ਆਪਾਂ।
ਹਾਂ ਇੱਕ ਹੋਰ ਹੈ ਡੈਡੀ, ਆਪਾਂ ਕੋਲ ਜਿਹੜੀ ਮਰਜ਼ੀ ਚੀਜ਼ ਆ, ਆਪਾਂ ਕੋਲ ਸਾਰੀਆਂ ਚੀਜ਼ਾਂ ਦੀ ਸੰਭਾਲ ਆ।
ਸੰਭਾਲ ਰੱਖੋਗੇ ਤਾਂ ਹੀ ਚੀਜ਼ ਬਚੂਗੀ, ਸੰਭਾਲ ਤਾਂ ਰੱਖਣੀ ਚਾਹੀਦੀ।
ਹਾਂ, ਚਲੋ ਬਾਕੀ ਆਪਾਂ ਗਾਹਾਂ ਉੱਥੇ ਲਾ ਕੇ ਜਿੱਥੇ ਮਸ਼ੀਨ ਨੇ ਖੜਨਾ, ਜਿੱਥੇ ਰਿਪੇਅਰ ਕਰਨੀ ਆ, ਉੱਥੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਵੀਡੀਓ। ਅੱਗੇ ਕਰਦੇ ਆਪਾਂ ਕੰਟੀਨਿਊ। ਲੋ ਵੀ ਮਿੱਤਰੋ, ਆਪਾਂ ਨੇ ਤੋਂ ਡੈਡੀ ਨੇ ਧੋਤੀ ਮਸ਼ੀਨ, ਆਪਾਂ ਹੁਣ ਲੈ ਕੇ ਚੱਲੇ ਆ ਜਿੱਥੇ ਇਹਨੂੰ ਖੜਾਉਣਾ। ਤੁਸੀਂ ਇੱਕ ਵਾਰੀ ਮਸ਼ੀਨ ਤੇ ਨਿਗਾਹ ਮਾਰੋ। ਮਸ਼ੀਨ ਲਾ ਕੇ ਮਿਲਦਾ ਵੀਰ ਮੈਂ। ਉਹ ਵੀ ਮਿੱਤਰੋ, ਮਸ਼ੀਨ ਧੋ ਕੇ ਆਪਾਂ ਨੇ ਖੜਾਤੀ ਉਰੇ ਤੇ ਟਰੈਕਟਰ ਕੱਢ ਕੇ ਲਾਤਾ ਇੱਥੇ ਆਪਾਂ ਨੇ ਸ਼ੈੱਡ 'ਚ, ਤੇ ਬਾਬੇ ਦੇ ਕਿਰਪ- ਬਾਬੇ ਦਾ ਨਾਮ ਲੈ ਕੇ ਖੋਲਤੀ ਮਸ਼ੀਨ। ਬਾ ਹੁਣ ਕਰ ਰਹੇ ਹਾਂ ਤਿਆਰੀਆਂ ਪੂਰੀਆਂ ਬਲੇਡ ਖੋਲਣ ਦੀਆਂ। ਦੇਖੋ ਫਿਰ ਇੱਕ ਵਾਰੀ ਨਿਗਾਹ ਮਾਰੋ, ਨਿਕਲ ਗਈ ਨਵੀਂ ਮਸ਼ੀਨ। ਬਾ ਹੁਣ ਤਾਂ ਡੈਡੀ ਕੱਲੇ ਬਲੇਡ ਬਦਲਨੇ ਆ ਨਾ ਆਪਾਂ ਨੇ ਇਹਦੇ, ਜਾਂ ਇੱਕੋ ਬੈਲਟ ਹੋ ਗਈ।
ਆਹ ਬਲੇਟਾਂ ਦਾ ਹੀ ਜ਼ਿਆਦਾ ਕੰਮ ਹੈ।
ਹੂੰ।
ਬਦਲੇ ਹੋਣਗੇ।
ਨਹੀਂ, ਇਹਦਾ ਨਵੇਂ ਪੈਣਗੇ, ਪਿੱਛੇ ਪਾਸੇ ਬਦਲਦੇ ਤੇ ਐਤਕੀ ਤਾਂ ਨਵੇਂ ਬਲੇਟ ਲਿਆਉਣੇ, ਖੋਲ ਲਈਏ ਪਹਿਲਾਂ ਸਾਰੇ।
ਬਲੇਡ ਲਿਆ ਫਿਰ।
ਬਾਕੀ ਆਪਾਂ ਜਾਂ ਬਲੇਡ ਲੈਣ ਜਾਵਾਂਗੇ ਜਾਂ ਵੀ ਆਪਾਂ ਬਲੌਗ ਬਣਾਵਾਂਗੇ।
ਇੱਕ ਉਹ ਦੋ ਇੱਕ ਪਾਨਾ ਹੋਰ ਦਾ ਗੋਲ ਜਾ।
ਇੱਕ ਤਾਂ ਚਾਬੀ ਚਾਹੀਦੀ ਹੈ।
ਨਾ, ਉਹ ਦੂਆ ਗੋਲ ਜਾ ਹੱਥ ਨੂੰ ਨਹੀਂ ਵੱਜਦਾ। ਹੈ ਨਹੀਂ ਗੋਲ ਉਹ।
ਪਾਨਾ ਪਤਾ ਕਿਆ ਹੈ, ਛੇਤੀ ਨਿਕਲਦਾ ਨਹੀਂ ਹੈਗਾ।
ਆਹੋ।
ਚਾਬੀ ਨਿਕਲਦੀ ਦੁਬਾਰੇ ਲਾਉਣੀ ਪੈਂਦੀ।
ਹੋਊ ਇਹਦੇ ਚ ਪਾਨਾ ਦਾ।
ਪਾਨਾ ਤਾਂ ਹੈਗਾ ਮੇਰੇ ਕੋਲ।
ਪਾਨਾ ਉਹ ਚ ਪਿਆ, ਉਹ ਚ ਪਿਆ ਪਾਨਾ ਉੱਥੇ ਅਲਮਾਰੀ 'ਚ।
ਅਲਮਾਰੀ ਚ ਕੋਈ ਨਾ।
ਛੋਟਾ ਜਿਹਾ।
ਉਹ ਅਲਮਾਰੀ ਨੂੰ ਆਪਾਂ ਨੇ ਟਾਕੀਆਂ ਲਵਾ ਲੈਣੀਆਂ ਤੀਆਂ ਜ਼ਿਆਦਾ,
ਹਾਂ।
ਬੋਲਣਾ ਨੀ।
ਅਲਮਾਰੀ ਨੂੰ ਟਾਕੀਆਂ ਜਿਹੀਆਂ। ਉਹ ਵੀ ਮਿੱਤਰੋ, ਸ਼ਾਮਾਂ ਪੈ ਗਈਆਂ। ਅੱਜ ਤੁਹਾਨੂੰ ਦਿਖਾਉਂਦੇ ਅੱਜ ਆਪਾਂ ਨੇ ਕਿੰਨਾ ਕੁ ਕੰਮ ਕੀਤਾ ਮਸ਼ੀਨ ਦਾ। ਅੱਜ ਪੰਜ ਕੁ ਲਾਈਨਾਂ ਦੇ ਬਲੇਡ ਖੋਲਤੇ, ਬਾਕੀ ਕੱਲ੍ਹ ਨੂੰ ਖੋਲਦੇ। ਪਰਸੋਂ ਨੂੰ ਆਪਾਂ ਸਮਾਨ ਲੈ ਕੇ ਆਵਾਂਗੇ। ਪਰਸੋਂ ਦੀ ਆਜੂਗੀ, ਚੌਥੇ ਕੁ ਤੱਕ ਵੀਡੀਓ ਆਜੂਗੀ। ਹੁਣ ਅੱਜ ਚੌਵੀ ਤਰੀਕ ਆ, ਅਠਾਈ ਕੁ ਤਰੀਕ ਤੱਕ ਤੁਹਾਨੂੰ ਆਪਾਂ ਦੀ ਵੀਡੀਓ ਮਿਲ ਜੂਗੀ, ਕਿਹੜਾ ਕਿਹੜਾ ਸਮਾਨ ਪਿਆ, ਤੇ ਬਾਕੀ ਤੁਹਾਨੂੰ ਦਿਖਾ ਦਾਂਗੇ, ਚੈੱਕ ਕਰ ਲਓ। ਵੈਸੇ ਧੋ ਕੇ ਤਾਂ ਸਾਫ਼ ਲੱਗਦੀ ਹੈ ਹਰ ਇੱਕ ਮਸ਼ੀਨਰੀ। ਆਪਾਂ ਕੱਲ੍ਹ ਨੂੰ, ਪਰਸੋਂ ਨੂੰ ਤੁਹਾਡੇ ਕੋਲ ਕੱਲ੍ਹ ਨੂੰ ਬਣਾ ਕੇ ਆਪਾਂ ਕੰਪਰੈਸ਼ਰ ਦੀ ਤੇ ਕੱਲ੍ਹ ਕਿੰਨੇ ਕੁ ਰਿਪੇਅਰ ਹੋਈ ਆ ਦੇ ਦਾਂਗੇ ਤੁਹਾਨੂੰ ਜਾਣਕਾਰੀ, ਠੀਕ ਹੈ? ਕੱਲ੍ਹ ਕਿੰਨਾ ਕੁ ਆਪਾਂ ਨੇ ਕੰਮ ਕਰਨਾ। ਬਾਕੀ ਬਾਕੀ ਹੋਰ ਜਾਣਕਾਰੀ ਆਪਾਂ ਡੈਡੀ ਤੋਂ ਲੈ ਕੇ ਦੇਵਾਂਗੇ ਤੁਹਾਨੂੰ। ਧੰਨਵਾਦ ਜੀ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਵੀਰੇ, ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।